ਗੀਤਾਂ ਦੀਆਂ ਫਰਮਾਇਸ਼ਾਂ ਬਹੁਤ ਹੈ, ਮੈਂ ਅੱਗੇ ਵੀ ਜਾਣਾ। ਸੋ ਕੀ ਹੈ, ਸੋ ਜਿੰਨੇ ਵੀ ਵੀਰ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਆ, ਸਾਡੇ ਵਾਂਗੂ ਸਾਡੀਆਂ ਨੀ ਬਲੈਕ ਲਿਸਟਡ ਕਾਰਾਂ, ਅਸੀਂ ਅੰਡਰਗਰਾਉਂਡ ਬੰਦੇ,
ਕਾਰਾਂ ਨੇ, ਉੱਪਰ ਤੱਕ ਮਾਰਾਂ ਨੇ।
ਅਸੀਂ ਅੱਧ ਦੇ ਰਾਜੇ ਆ, ਅਸੀਂ ਅੱਧ ਦੇ ਰਾਜੇ ਆ, ਸਾਡਾ ਪਤਾ ਨਹੀਂ ਕੱਲ ਦਾ, ਡਾਲਰ ਵਾਂਗੂ ਨੀ,
ਓਏ ਹੋਏ, ਓਏ ਹੋਏ, ਨਾਮ ਰਹੂ ਚੱਲਦਾ,
ਡਾਲਰ ਵਾਂਗੂ ਨੀ,
ਨਾਮ ਰਹੂ ਚੱਲਦਾ,
ਆ ਡਾਲਰ ਵਾਂਗੂ ਨੀ ਨਾਮ ਰਹੂ ਚੱਲਦਾ।
ਉਹ ਨਾਮ ਰਹੂ ਚੱਲਦਾ।
ਜਿੰਨੇ ਵੀ ਯਾਰ ਮੇਰੇ ਸਾਰੇ
ਅੱਗ ਲਾਊ ਨੇ,
ਮੁੰਡਾ ਤਾਂ ਸਾਊ ਐ, ਉਹਦੇ ਗੀਤ ਭੜਕਾਊ ਨੇ। ਜਿੰਨੀ ਵੀ ਯਾਰ ਮੇਰੇ ਸਾਰੇ ਅੱਗ ਲਾਊ ਨੇ, ਮੁੰਡਾ ਤਾਂ ਸਾਊ ਐ, ਉਹਦੇ ਗੀਤ ਸਿੱਧੂ ਮੂਸੇ ਵਾਲਾ ਜੋ ਲਿਖਦਾ, ਸਿੱਧੂ ਮੂਸੇ ਵਾਲਾ ਜੋ ਲਿਖਦਾ, ਸ਼ਰੇਆਮ ਸਾਡਾ ਚੱਲਦਾ।
ਉਹਦੇ ਗੀਤ ਭੜਕਾਊ ਨੇ। ਓਏ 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 ਓਏ,
ਸਿੱਧੂ ਮੂਸੇ ਵਾਲਾ ਜੋ ਲਿਖਦਾ, ਸ਼ਰੇਆਮ ਸਾਡਾ ਚੱਲਦਾ, ਆ ਡਾਲਰ ਵਾਂਗੂ ਨੀ,
ਨਾਮ ਰਹੂ ਚੱਲਦਾ,
ਆ ਡਾਲਰ ਵਾਂਗੂ ਨੀ। ਮੈਂ ਤਾਂ ਸੁਣਿਆ ਸੀ ਭਾਜੀ ਤੁਸੀਂ ਵੀ ਗਾ ਲੈਂਦੇ ਆ। ਨਹੀਂ ਗਾਉਂਦਾ ਜੀ? ਭਾਜੀ ਨੇ ਤਾਂ ਮੈਨੂੰ ਦੱਸਿਆ ਸੀ, ਕਹਿੰਦੇ ਪਰ ਮੁੰਡਾ ਆਇਆ ਹੀ ਨਹੀਂ ਅੱਗੇ। ਦੇਖਣੀ ਆ ਵੀ ਤੁਹਾਡੀ ਸੱਲ ਪਿੰਡ, ਸੱਲਾ ਪਿੰਡ, ਸੱਲ ਭੋਗਪੁਰ, ਪਰ ਪੋਸਟਰ ਤੇ ਤਾਂ ਮੈਨੂੰ ਸੱਲ ਪਿੰਡ ਹੀ ਲਿਖ ਕੇ ਆਇਆ ਸੀ। ਦੇਖਦੇ ਆ ਵੀ ਕਿੰਨੀ ਕੁ ਐਨਰਜੀ ਆ ਤੁਹਾਡੇ 'ਚ ਸਿੱਧੂ ਮੂਸੇ ਵਾਲੇ ਵੀਰ ਦੇ ਗਾਣੇ ਨੂੰ ਲੈ ਕੇ। ਆ ਡਾਲਰ ਵਾਂਗੂ ਨੀ, ਆ ਡਾਲਰ ਵਾਂਗੂ ਨੀ, ਆ ਡਾਲਰ ਵਾਂਗੂ ਨੀ, ਓ ਡਾਲਰ ਵਾਂਗੂ ਨੀ,
ਨਾਮ ਰਹੂ ਚੱਲਦਾ,
ਵਾਂਗੂ ਨੀ,
ਨਾਮ ਰਹੂ ਚੱਲਦਾ,
ਆ ਡਾਲਰ ਵਾਂਗੂ ਨੀ,
ਨਾਮ ਰਹੂ ਚੱਲਦਾ।
ਮੈਂ ਅਕਸਰ ਹੀ ਗੱਲ ਕਰਦੀ ਹੁੰਦੀ, ਲਾਈਨਾਂ ਤਾਂ ਵੀਰ ਦੀਆਂ ਹੀ ਐ, ਲੇਕਿਨ ਮੈਂ ਕਹਿੰਨੀ ਆ ਕਿ ਅੱਜ ਤਾਂ ਬਹੁਤ ਕਹਿੰਦੇ ਆ ਸਾਡਾ ਬਾਈ ਸਾਡਾ ਬਾਈ, ਲੇਕਿਨ ਜਿਉਂਦੇ ਜੀ ਛੱਡਿਆ ਉਹਨੂੰ ਵੀ ਕਿਸੇ ਨੇ ਨਹੀਂ, ਕਿਉਂਕਿ ਵੀਰ ਨੇ ਜਿੰਨਾ ਵੀ ਗਾਇਆ ਜਜ਼ਬਾਤੀ ਗਾਇਆ। ਕੀ ਲਿਖਿਆ ਗੌਰ ਕਰਨਾ, ਲਾਈਨਾਂ ਵੀਰ ਦੀਆਂ, ਥੋੜੇ ਲਫ਼ਜ਼ ਅੱਗੇ ਪਿੱਛੇ ਕੀ ਹੈ। ਜਿੰਨੇ ਵੀ ਯਾਰ ਉਹਦੇ ਸਾਰੇ ਅੱਗ ਲਾਊ ਨੇ, ਮੁੰਡਾ ਤਾਂ ਸਾਊ ਸੀ ਉਹਦੇ ਗੀਤ ਭੜਕਾਊ ਨੇ। ਜਿੰਨੇ ਵੀ ਯਾਰ ਉਹਦੇ ਸਾਰੇ ਅੱਗ ਲਾਊ ਨੇ, ਮੁੰਡਾ ਤਾਂ ਸਾਊ ਸੀ,
ਗੀਤ ਭੜਕਾਊ ਨੇ,
ਮੁੰਡਾ ਤਾਂ ਸਾਊ ਸੀ,
ਗੀਤ ਭੜਕਾਊ ਨੇ।
ਸਿੱਧੂ ਮੂਸੇ ਵਾਲਾ ਜੋ ਲਿਖ ਗਿਆ, ਸਿੱਧੂ ਮੂਸੇ ਵਾਲਾ ਜੋ ਲਿਖ ਗਿਆ, ਸ਼ਰੇਆਮ ਰਹਿਣਾ ਚੱਲਦਾ। ਸਿੱਧੂ ਮੂਸੇ ਵਾਲਾ ਜੋ ਲਿਖ ਸ਼ਰੇਆਮ ਰਹਿਣਾ ਚੱਲਦਾ। ਆ ਡਾਲਰ ਵਾਂਗੂ ਨੀ
ਨਾਮ ਰਹੂ ਚੱਲਦਾ,
ਓ ਡਾਲਰ ਵਾਂਗੂ ਨੀ
ਨਾਮ ਰਹੂ ਚੱਲਦਾ,
ਆ ਡਾਲਰ ਵਾਂਗੂ ਨੀ ਓ ਆ ਡਾਲਰ ਵਾਂਗੂ ਨੀ,
ਨਾਮ ਰਹੂ ਚੱਲਦਾ, ਨਾਮ ਰਹੂ ਚੱਲਦਾ,
ਆ ਡਾਲਰ ਵਾਂਗੂ ਨੀ,
ਨਾਮ ਰਹੂ ਚੱਲਦਾ,
ਆ ਡਾਲਰ ਵਾਂਗੂ ਨੀ,
ਨਾਮ ਰਹੂ ਚੱਲਦਾ।
ਆ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੂਰਾ ਵੀ ਹੁਣ ਮੈਨੂੰ ਮਾਫ ਕਰੋ, ਵੀ ਹੁਣ ਮੈਨੂੰ ਮਾਫ ਕਰੋ, ਮੇਰਾ ਟਾਈਮ ਹੋ ਗਿਆ,
ਹੁਣ ਮੈਨੂੰ ਮਾਫ ਕਰੋ,
ਮੇਰਾ ਟਾਈਮ ਹੋ ਗਿਆ ਪੂਰਾ ਵੀ ਹੁਣ ਮੇਰਾ ਟਾਈਮ ਹੋ ਗਿਆ ਪੂਰਾ ਵੀ ਹੁਣ।
ਮੈਨੂੰ ਮਾਫ ਕਰੋ, ਮਾਫ ਕਰੋ।
So thank you so much, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਹਮੇਸ਼ਾ ਚੜ੍ਹਦੀਆਂ ਕਲਾ ਵਿੱਚ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ। Love you. ਮੇਰੀਆਂ ਮਾਵਾਂ ਭੈਣਾਂ ਲਈ ਇੱਕ ਤਾੜੀ ਹੋਣੀ ਚਾਹੀਦੀ ਹੈ ਵੀ ਬੜਾ ਕੀਮਤੀ ਸਮਾਂ ਦਿੱਤਾ। ਮੈਂ ਡਰਦੀ ਸੀ, ਮੈਂ ਕਿਹਾ ਮੱਝਾਂ ਦੀਆਂ ਧਾਰਾਂ ਦਾ ਕੰਮ ਹੋ ਜਾਂਦਾ ਇਸ ਟਾਈਮ, ਕਿਤੇ ਚਲੀਆਂ ਹੀ ਨਾ ਜਾਣ ਭੈਣਾਂ, ਪਰ ਤੁਸੀਂ ਬੈਠੀਆਂ ਰਹੀਆਂ। So thank you so much, love you all, love you all. So ਪਰਮਾਤਮਾ ਨੇ ਚਾਹਿਆ ਤਾਂ ਫੇਰ ਮਿਲਾਂਗੇ। ਮੇਰਾ ਟਾਈਮ ਹੋ ਗਿਆ ਪੂਰਾ ਵੀ ਹੁਣ ਮੈਨੂੰ, ਮੇਰਾ ਟਾਈਮ ਹੋ। ਹਾਂਜੀ ਵੀਰ ਜੀ ਬੋਲੋ
ਮਾਫ ਕਰੋ,
ਬੋਲੋ। ਮੇਰਾ ਟਾਈਮ ਹੋ ਗਿਆ ਪੂਰਾ ਵੀ ਹੁਣ ਮੇਰਾ ਟਾਈਮ ਹੋ ਗਿਆ ਪੂਰਾ ਵੀ ਹੁਣ ਟਾਈਮ ਹੋ ਗਿਆ ਪੂਰਾ ਵੀ ਹੁਣ ਮੇਰਾ ਟਾਈਮ ਹੋ ਗਿਆ ਪੂਰਾ।
ਮਾਫ ਕਰੋ, ਮਾਫ ਕਰੋ, ਮਾਫ ਕਰੋ,
ਵੀ ਹੁਣ ਮੈਨੂੰ ਮਾਫ ਕਰੋ। Thank you ਜੀ, thank you so much, thank you so much.
ਆ ਸਨਮਾਨ ਸਾਡੇ ਅਮਨ ਰੋਜ਼ੀ ਭੈਣ ਜੀ। ਭੈਣੋ, ਤਾੜੀ ਮਾਰੋ, ਪਸੰਦ ਕੀਤਾ ਤੁਸੀਂ। ਖੁੱਲ੍ਹ ਕੇ ਤਾੜੀ ਮਾਰੋ ਸਾਰੇ। ਜੋਤੀ, ਚੱਲਦੇ ਹਾਂ ਆਪਾਂ। ਰਾਜਾ ਤੇ ਜੋਤੀ ਬਲਰਾਮ ਸਾਡੇ ਵੀਰੇ ਪਹੁੰਚੇ ਸੀਗੇ। ਮੈਂ ਰੂਹ ਪੰਜਾਬ ਦੀ ਪਾਲ ਸਟੂਡੀਓ, ਸੈਣੀ ਸਾਊਂਡ ਮੀਡੀਆ, ਅਮਨ ਰੋਜੀ ਦਾ ਸੰਗੀਤ ਪਰਿਵਾਰ, ਮੇਰਾ Hakam Honey, ਮੇਰਾ ਵੀਰ ਤੇ ਮੱਖੀ ਜੂਸ ਨਾ ਬਣੀ, ਮੱਖੀ ਜੂਸ, ਇਹ ਸਾਡਾ ਦਿਲਦਾਰ ਭਰਾ ਆ। ਇੱਕ ਯਾਦਗਾਰੀ ਫੋਟੋ ਔਰ ਇੱਕ ਤਾੜੀ ਤੁਸੀਂ ਤਾਂ ਮਾਰਦੇ ਹੋ, ਆਪ ਤੁਸੀਂ ਭਾਜੀ ਬਹਾਦਰ ਸਾਹਿਬ ਮਾਰਦੇ ਹੋ। ਆ ਮੱਖੀ ਭਾਜੀ ਦਾ ਭਾਜੀ ਚਮਕੀਲੇ ਦਾ ਸਾਥੀ ਹੈ, ਇਹਦਾ ਆਪਾਂ ਸਨਮਾਨ ਕਰਨਾ ਹੈ ਮੱਖੀ ਦਾ। ਇਹ ਚਮਕੀਲੇ ਵੇਲੇ ਭਾਜੀ ਇਹ ਬਚਿਆ ਸੀਗਾ। ਆ ਲਓ ਭਾਜੀ, ਚਮਕ ਜਦੋਂ ਉਹ ਗੋਲੀ ਚੱਲੀ ਹੈ ਉ- ਉਦੋਂ ਉੱਥੋਂ ਇਹ ਮੱਖੀ ਭਾਜੀ ਘੜਾ ਮਾਸਟਰ ਸੀਗੇ ਉੱਥੇ। ਫੋਟੋ ਖਿੱਚਦੇ ਹੋ। ਇਹ ਮੇਰਾ ਛੋਟਾ ਵੀਰ ਹੈ, ਛੋਟਾ ਕਿ ਵੱਡਾ ਹੈ। ਅਸੀਂ ਮਾਣਕ ਸਾਹਿਬ ਨਾਲ, ਕੁਲਦੀਪ ਮਾਣਕ ਸਾਹਿਬ ਨਾਲ ਤੇ ਬੀਬਾ ਪਰਮਿੰਦਰ ਸੰਧੂ ਨਾਲ ਇਕੱਠੇ ਰਹੇ। ਰੋਜੀ ਭੈਣੇ, ਬਹੁਤ ਬਹੁਤ ਧੰਨਵਾਦ। Thank you, thank you so much Puri all team ਦਾ। ਠੀਕ ਹੈ, ਓਂਕਾਰ ਦਾ ਫਿਰ ਮਿਲਦੇ ਹਾਂ। ਓਂਕਾਰ ਭਾਜੀ, ਫੋਨ ਤੇ ਗੱਲਾਂ ਹੋਣਗੀਆਂ। Thank.